Diljit dosanjh ਦੇ ਚੱਕਰ ਵਿੱਚ ਕਿਤੇ ਆਪਣਾ ਘਾਟਾ ਨਾ ਕਰਾ ਕੇ ਬਹਿ ਜਾਣਾ, ਕਿਉਂਕਿ ਹੋ ਸਕਦਾ ਹੈ ਇੱਕ Diljit ਦੀ ਸ਼ੋਅ ਦੀ ਟਿਕਟ ਲੈਣ ਪਿੱਛੇ ਤੁਹਾਡਾ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਏ, ਤੋਂ ਬਾਅਦ 'ਚ ਤੁਸੀਂ ਗਾਲਾਂ ਫਿਰ ਆਪ ਦੇ ਆਪ ਨੂੰ ਵੀ ਕੱਢੋ ਤੇ ਉਨੀਆਂ ਹੀ ਗਾਲਾਂ ਕੱਢੋ Diljit ਨੂੰ ਕਿ ਉਹਦੇ ਕਰਕੇ ਸਾਡਾ ਲੱਖਾਂ ਦਾ ਨੁਕਸਾਨ ਹੋ ਗਿਆ। ਤੁਹਾਨੂੰ ਚੇਤੇ ਗੱਲ ਹੋਵੇਗੀ ਕਿ Diljit ਦਾ dilluminati tour India Bharat ਵਿੱਚ ਆਉਣ ਵਾਲਾ 26 ਅਕਤੂਬਰ ਨੂੰ ਪਹਿਲਾ ਸ਼ੋਅ ਹੋਣਾ ਹੈ ਦਿੱਲੀ ਦੇ ਜਵਾਹਰ ਲਾਲ ਨਹਿਰੂ ਸਟੇਡੀਅਮ ਵਿੱਚ। ਵੱਖਰੇ ਵੱਖਰੇ ਥਾਵਾਂ ਤੇ ਸ਼ੋਅ ਹੋਣੇ ਨੇ, ਭਾਰਤ ਦੀਆਂ ਵੱਖਰੇ ਵੱਖਰੇ ਸ਼ਹਿਰਾਂ 'ਚ ਸ਼ੋਅ ਹੋਣੇ ਆ। ਸਿਰਫ ਇੱਕ ਸ਼ਹਿਰ ਨੂੰ ਛੱਡ ਕੇ ਬਾਕੀ ਸਾਰੇ ਸ਼ਹਿਰ ਦੀਆਂ ਕੱਲੀ ਕੱਲੀ ਟਿਕਟ ਵਿਕ ਚੁੱਕੀ ਹੈ। ਲੋਕਾਂ ਨੂੰ ਵੇਟ ਨਹੀਂ ਕਰਨੀ ਪਈ ਹੈ, Diljit ਨੂੰ ਵੇਟ ਨਹੀਂ ਕਰਨੀ ਪਈ ਆਪਣੀ ਟਿਕਟਾਂ ਵੇਚਣ ਵਾਸਤੇ। 60 ਸਕਿੰਟ ਦੇ ਅੰਦਰ ਹੀ ਲੱਖਾਂ ਟਿਕਟਾਂ ਵਿਕ ਗਈਆਂ ਤੇ ਕੱਲ ਇੱਕੋ ਸ਼ਹਿਰ ਦੀ ਟਿਕਟ ਰਹਿ ਗਈ ਹੈ। ਤੇ ਇਸੀ ਗੱਲ ਦਾ ਫਾਇਦਾ ਚੱਕਦੇ ਹੋਏ ਜਿਹੜੇ ਸਾਈਬਰ ਠੱਗ ਨੇ ਉਹ ਵੀ ਅਲਰਟ ਹੋ ਚੁੱਕੇ ਨੇ, ਕਿਉਂਕਿ ਬੜੇ ਲਿੰਕ ਜਿਹੜੇ ਨੇ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਗੂਗਲ ਤੇ ਚੱਲਦੇ ਪਏ ਨੇ ਕਿ ਫਲਾਣੇ ਲਿੰਕ ਤੇ ਕਲਿੱਕ ਕਰੋ ਜਿਹਦੇ ਨਾਲ ਤੁਹਾਨੂੰ Diljit ਦੇ ਸ਼ੋਅ ਦੀ ਟਿਕਟ ਮਿਲ ਜਾਣੀ ਹੈ। ਜਿਸ ਨੂੰ ਲੈ ਕੇ ਹੁਣ ਦਿੱਲੀ ਦੀ ਪੁਲਿਸ ਨੇ ਵੀ ਜਿਹੜੀ ਚੇਤਾਵਨੀ ਹੈ ਉਹ ਸਿੱਧੇ ਤੌਰ ਤੇ ਜਾਰੀ ਕਰ ਦਿੱਤੀ ਹੈ, ਜਿਸ ਵਿੱਚ ਸਿੱਧੇ ਤੌਰ ਤੇ ਲਿਖਿਆ ਹੈ ਕਿ ਗਾਣੇ ਸੁਣਨੇ ਕੇ ਚੱਕਰ ਮੇਂ ਟਿਕਟ ਕੇ ਲਿਏ ਗਲਤ ਲਿੰਕ ਪਰ ਪੈਸੇ ਪੂਸੇ ਦੇਕਰ ਆਪਣਾ ਬੈਂਡ ਮਤ ਬਜਵਾ ਲੈਣਾ। ਯਾਨੀ ਤੁਹਾਨੂੰ ਯਾਦ ਹੋਊਗਾ Diljit ਦਾ ਗਾਣੇ ਦਾ ਇਸਤੇਮਾਲ ਕੀਤਾ ਕਿ ਪੈਸੇ ਪੂਸੇ ਬਾਰੇ ਬਸ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਗਾਉਣ ਵਾਸਤੇ। ਤਾਂ Diljit ਦੇ ਗਾਣੇ ਦਾ ਇਸਤੇਮਾਲ Delhi Police ਨੇ ਬੜਾ ਬਖੂਬੀ ਕੀਤਾ, ਕਿਉਂਕਿ 26 ਅਕਤੂਬਰ ਨੂੰ Diljit ਦਾ dilluminati tour ਦਾ ਪਹਿਲਾ ਸ਼ੋਅ ਦਿੱਲੀ ਵਿਖੇ ਹੋਣਾ ਹੈ। ਟਿਕਟਾਂ ਤਾਂ ਉੱਥੇ ਮਿਲਦੀਆਂ ਨਹੀਂ ਪਈਆਂ, ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉੱਤੇ ਤਾਂ ਟਿਕਟਾਂ ਸੋਲਡ ਆਊਟ ਨੇ, ਪਰ ਲੋਕੀ ਫੇਰ ਵੀ ਇੰਨੇ ਚਾਹਣ ਵਾਲੇ ਨੇ Diljit ਦੇ, ਕਮਲੇ ਹੋਏ ਫਿਰਦੇ ਨੇ ਕਿ Diljit ਨੂੰ ਵੇਖਣ ਵਾਸਤੇ ਕੁਝ ਵੀ ਕਰ ਗੁਜ਼ਰਨ ਲਈ ਤਿਆਰ ਨੇ। ਤੇ ਲੋਕਾਂ ਨੇ ਫਿਰ ਉਹੀ ਹਰਕਤਾਂ ਲੋਕਾਂ ਵੱਲੋਂ ਦਿਖਾਈਆਂ ਜਾ ਰਹੀਆਂ, ਪੁੱਛੀਆਂ ਜਾ ਰਹੀਆਂ, ਕੋਈ ਟਿਕਟਾਂ ਬਲੈਕ ਕਰਦਾ ਪਿਆ, ਕੋਈ ਵਾਈਟ ਵਾਲੇ ਟਿਕਟ ਨੂੰ ਬਲੈਕ 'ਚ ਆਪ ਵੇਚਦਾ ਪਿਆ। ਜਿਨ੍ਹਾਂ ਕੋਲ ਟਿਕਟਾਂ ਹੈਗੀਆਂ ਨੇ ਉਹਦਾ ਪੈਸੇ ਮਾਰਨ ਦੇ ਵਿੱਚ ਕੋਈ ਉਹਨਾਂ ਨੇ ਘਾਟ ਨਹੀਂ ਛੱਡੀ। 5000 ਦੀ ਟਿਕਟ 50,000 ਲੱਖ ਰੁਪਏ ਤੱਕ ਨੂੰ ਵਿਕਦੀ ਪਈ ਹੈ ਤੇ ਲੋਕ ਖਰੀਦਦੇ ਪਏ ਨੇ, ਕਿਉਂਕਿ ਹਰ ਕੋਈ ਚਾਹੁੰਦਾ ਕਿ ਜਿਹੜੀਆਂ ਵੀਡੀਓਜ਼ Diljit ਆਪ ਦੇ ਇੰਸਟਾ ਤੇ ਪਾਉਂਦਾ, Diljit ਦੀ ਟੀਮ ਇੰਸਟਾਗ੍ਰਾਮ ਤੇ ਪਾਉਂਦੀ ਹੈ, ਵਾਇਰਲ ਹੁੰਦੀ ਹੈ।